ਵਿੱਕੀ ਜੀ, ਪਹਿਲਾਂ ਤਾਂ ਸਵਾਗਤ ਹੈ ਆਪਣਾ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ। ਅੱਜ ਦਾ ਜਿਹੜਾ ਆਪਾਂ ਨੇ ਫੰਕਸ਼ਨ ਕੀਤਾ ਹੈਗਾ ਬਾਬਾ ਫਰੀਦ ਦੇ ਵਿੱਚ, ਗ਼ਦਰੀ ਬੀਬੀ ਗੁਲਾਬ ਕੌਰ ਦੇ ਕਿਤਾਬ ਤੇ, ਇਹ ਜਾਣਕਾਰੀ ਆਪਾਂ ਦਈਏ ਦੇਸ਼ ਵਾਸੀਆਂ ਨੂੰ, ਉਹਨਾਂ ਦਾ 100 ਸਾਲ ਆ ਰਿਹਾ।
ਅਸੀਂ ਬਾਬਾ ਫਰੀਦ memorial education and welfare society ਤੇ ਸੰਗਰਾਮੀ ਕਲਾ ਕੇਂਦਰ ਸੁਨਾਮ ਊਧਮ ਸਿੰਘ ਵਾਲਾ ਦੇ ਸਹਿਯੋਗ ਨਾਲ 100 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਗਦਰੀ ਗੁਲਾਬ ਕੌਰ ਨੂੰ ਅੱਜ 100 ਸਾਲ ਹੋ ਗਿਆ ਉਹਨਾਂ ਦੀ ਸ਼ਹਾਦਤ ਨੂੰ, ਉਹ ਸਮਰਪਿਤ ਮਿਲਖਾ ਸਿੰਘ ਦੀ ਸਨੇਹੀ ਦੀ ਲਿਖੀ ਕਿਤਾਬ ਗਦਰੀ ਬੀਬੀ ਗੁਲਾਬ ਕੌਰ ਬਖਸ਼ੀਵਾਲਾ ਤੇ ਇੱਕ ਪ੍ਰੀਖਿਆ ਕਰਾਈ ਗਈ ਹੈ ਲੜਕੀਆਂ ਦੇ ਵਿੱਚ। ਇਹ ਉਹ ਲੜਕੀਆਂ ਨੇ ਜਿਹੜੀਆਂ ਮਤਲਬ ਘਰਾਂ 'ਚ ਹੀ ਰਹਿੰਦੀਆਂ ਨੇ ਤੇ ਹੁਣ ਉਰੇ ਸਿਲਾਈ ਜਾਂ ਕਢਾਈ ਜਾਂ ਕੰਪਿਊਟਰ ਸਿੱਖਦੀਆਂ ਨੇ। ਇਹਨਾਂ ਨੂੰ ਗੁਲਾਬ ਕੌਰ ਬਾਰੇ ਕੁਝ ਨਹੀਂ ਪਤਾ ਸੀਗਾ। ਮਤਲਬ ਗੁਲਾਬ ਕੌਰ ਕੌਣ ਸੀ? ਬੇਸ਼ੱਕ ਲੌਂਗੋਵਾਲ ਤੋਂ ਬਖਸ਼ੀਵਾਲਾ ਪਿੰਡ ਬਹੁਤਾ ਦੂਰ ਨਹੀਂ ਹੈ, ਪਰ ਕਿਉਂਕਿ ਗੁਲਾਬ ਕੌਰ ਤੇ ਕੋਈ ਬਹੁਤੀ ਰਿਸਰਚ ਨਹੀਂ ਹੋਈ ਹੋਈ, ਨਾ ਹੀ ਉਹ ਮਤਲਬ ਬਹੁਤ ਕਿਤਾਬਾਂ ਆਈਆਂ ਨੇ, ਨਾ ਹੀ ਕੋਈ ਇਸ ਤਰ੍ਹਾਂ ਦੇ ਸਰਕਾਰੀ ਜਿਹੜੇ ਕਿਤਾਬਾਂ ਦੇ ਵਿੱਚ ਉਹਨਾਂ ਦੇ ਇਤਿਹਾਸ ਨੂੰ ਪੜ੍ਹਾਇਆ ਜਾਂਦਾ ਪ੍ਰੋਪਰ ਢੰਗ ਨਾਲ। ਮਤਲਬ ਇਹ ਕਿਤਾਬ ਆਉਣ ਤੋਂ ਬਾਅਦ ਹੀ ਮਤਲਬ ਇਹ ਬੱਚਿਆਂ ਨੇ ਪੜ੍ਹਿਆ ਗਦਰੀ ਗੁਲਾਬ ਕੌਰ ਬਾਰੇ। ਬਹੁਤ ਸਾਰੀਆਂ ਲੜਕੀਆਂ ਬਹੁਤ ਸਾਰਾ ਭਾਵੁਕ ਹੋਈਆਂ, ਕਿਉਂਕਿ ਉਹਨਾਂ ਦਾ ਜੀਵਨ ਪੜ੍ਹਨ ਤੋਂ ਬਾਅਦ ਜਦੋਂ ਬੰਦਾ ਸੋਚਦਾ ਹੈ ਵੀ ਜ਼ਿੰਦਗੀ ਇੰਨੇ ਜਿਹੜੇ ਸਖਤ ਫੈਸਲੇ ਨੇ ਇੱਕ ਔਰਤ ਨੂੰ ਕਿਵੇਂ ਲੈਣੇ ਪੈਂਦੇ ਨੇ ਤੇ ਕਿਵੇਂ ਪੁਗਾਉਣੇ ਪੈਂਦੇ ਨੇ, ਉਸ ਤਰ੍ਹਾਂ ਨਿਭਾਉਣੇ ਪੈਂਦੇ ਨੇ ਫੈਸਲੇ, ਤੇ ਉਹਨਾਂ ਤੇ ਕੰਮ ਕਰਨਾ ਪੈਂਦਾ ਹੈ, ਕਿਵੇਂ ਅਣਖ ਨਾਲ ਜਿਉਣਾ ਪੈਂਦਾ ਹੈ, ਕਿਵੇਂ ਆਪਣੇ ਦੇਸ਼ ਦੇ ਲੋਕ ਅੱਜ ਤੋਂ 100 ਸਾਲ, 150 ਸਾਲ ਪਹਿਲਾਂ ਵੀ ਬੇਰੁਜ਼ਗਾਰੀ ਦੇ ਬਾਹਰ ਗਏ, ਬਾਹਰੋਂ ਫੇਰ ਉਹ ਗਦਰੀ ਬਾਬਿਆਂ ਦੇ ਰੂਪ ਦੇ ਵਿੱਚ ਮਤਲਬ ਇਕੱਠੇ ਹੋ ਕੇ ਦੇਸ਼ ਨੂੰ ਆਜ਼ਾਦ ਕਰਾਉਣ ਚ ਆਏ। ਉਹਨਾਂ ਨੇ ਕਿੰਨੇ ਤਸੀਹੇ ਝੱਲੇ ਤੇ ਉਹ ਸਾਰੀ ਜਿਹੜੀ ਕਹਾਣੀ ਹੈ ਗਦਰੀ ਗੁਲਾਬ ਕੌਰ ਦੀ, ਮਿਲਖਾ ਸਿੰਘ ਸਨੇਹੀ ਜੀ ਨੇ ਤੇ ਸੰਗਰਾਮੀ ਕਲਾ ਕੇਂਦਰ ਨੇ ਵੱਲੋਂ ਕਿਤਾਬ ਛਪਾਈ ਹੈ। ਤੇ ਮਤਲਬ ਇਹ ਕਿਤਾਬ ਹੈ ਜਿਹੜੀ, ਇਹ ਬਹੁਤ ਵੱਡਾ ਇੱਕ ਖੋਜ ਕਾਰਜ ਹੈ ਜਿਹੜਾ ਸੰਗਰਾਮੀ ਕਲਾ ਕੇਂਦਰ ਇਹ ਕੰਮ ਕਰ ਰਿਹਾ ਹੈ। ਤੇ ਇਹ ਲੋਕਾਂ ਦੇ ਵਿੱਚ ਜਿਹੜਾ ਪੁਰਾਣੇ ਸਾਡੇ ਸ਼ਹੀਦ ਨੇ, ਜਿਨ੍ਹਾਂ ਨੂੰ ਅੱਜ ਤੱਕ ਨਹੀਂ ਪਹਿਚਾਣਿਆ, ਸਰਕਾਰਾਂ ਦਾ ਕੰਮ ਹੁੰਦਾ ਹੈ ਸ਼ਹੀਦਾਂ ਬਾਰੇ ਬੱਚਿਆਂ ਨੂੰ ਪੜ੍ਹਾਉਣਾ, ਆਉਣ ਵਾਲੀ ਪੀੜ੍ਹੀ ਨੂੰ ਲੈ ਕੇ ਜਾਣਾ। ਜਿਹੜਾ ਸੰਗਰਾਮੀ ਕਲਾ ਕੇਂਦਰ ਮਤਲਬ ਕੰਮ ਕਰ ਰਿਹਾ ਹੈ, ਬਹੁਤ ਵੱਡਾ ਕੰਮ ਹੈ, ਕਿਉਂਕਿ ਜੇ ਆਪਣੇ ਸ਼ਹੀਦਾਂ ਨੂੰ ਆਪਾਂ ਭੁੱਲ ਗਏ ਤਾਂ ਆਪਣੀ ਵਿਰਾਸਤ ਤੇ ਆਪਣਾ ਸੱਭਿਆਚਾਰ ਖਤਮ ਹੋਣ ਦੇ ਕਿਨਾਰੇ ਆ ਜਾਊਗਾ। ਤੇ ਉਹਨਾਂ ਸ਼ਹੀਦਾਂ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਬਹੁਤ ਅਹਿਮ ਹੈ। ਆਪਣੇ ਇਤਿਹਾਸ ਨੂੰ ਨਾਲ ਰੱਖ ਕੇ ਜਿਹੜੀ ਅੱਜ ਪ੍ਰੀਖਿਆ ਕਰਾਈ ਗਈ ਹੈ, ਉਹ ਤੇ ਇੱਕ ਵਿਚਾਰ ਚਰਚਾ ਵੀ ਹੋਈ ਹੈ ਤੇ ਉਹਨਾਂ ਵਿੱਚੋਂ ਜਿਹੜੀਆਂ ਲੜਕੀਆਂ ਨੇ ਵਧੀਆ ਕੀਤਾ ਹੈ, ਵੈਸੇ ਤਾਂ ਸਾਰੀਆਂ ਲੜਕੀਆਂ ਦਾ ਧੰਨਵਾਦ ਕਰਦੇ ਹਾਂ ਵੀ ਪ੍ਰੀਖਿਆ ਉਹਦੇ ਵਿੱਚ ਬਹੁਤ ਵਧੀਆ ਨੰਬਰ ਲੈ ਕੇ ਆਈਆਂ ਨੇ, ਪਰ ਜਿਹੜੀਆਂ ਲੜਕੀਆਂ, 6 ਜਾਂ 7 ਲੜਕੀਆਂ ਨੇ ਵਧੀਆ ਨੰਬਰ ਲਏ ਨੇ, ਉਹਨਾਂ ਨੂੰ ਅਸੀਂ ਅੱਜ ਹੁਣੀ ਉਹਨਾਂ ਦਾ ਸਨਮਾਨ ਕਰ ਦੇਣਾ ਹੈ ਤੇ ਸਨਮਾਨਯੋਗ ਸਾਰੀਆਂ ਲੜਕੀਆਂ ਨੇ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੀਖਿਆਵਾਂ ਨੇ, ਉਹ ਅਸੀਂ ਲਗਾਤਾਰ ਕਰਦੇ ਰਹਾਂਗੇ ਤੇ ਇਹ ਜਿਹੜੀਆਂ ਪ੍ਰੀਖਿਆਵਾਂ ਨੇ ਲੋਕਾਂ ਦੇ ਸਹਿਯੋਗ ਨਾਲ, ਹੋਰ ਸੰਸਥਾਵਾਂ ਦੇ ਸਹਿਯੋਗ ਨਾਲ ਲਗਾਤਾਰ ਹੁੰਦੀਆਂ ਰਹਿੰਦੀਆਂ ਨੇ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਜਾਂ ਵਿੱਦਿਅਕ ਸੰਸਥਾਵਾਂ ਨੂੰ ਅਪੀਲ ਕਰਦਾ ਜਾਂ ਜਿਹੜੀਆਂ ਸ਼ਹੀਦਾਂ ਤੇ ਕੰਮ ਕਰਨ ਵਾਲੀਆਂ ਕਮੇਟੀਆਂ ਨੇ ਵੀ ਉਹਨਾਂ ਨੂੰ ਘੱਟੋ ਘੱਟ ਸਕੂਲਾਂ 'ਚ ਜਾ ਕੇ ਤੇ ਜਿਹੜੇ ਸੈਮੀਨਾਰ ਉਹ ਯੂਨੀਵਰਸਿਟੀਆਂ ਦੇ ਵਿੱਚ ਜਾਂ ਕਾਲਜਾਂ ਵਿੱਚ ਬੰਦ ਕਮਰਿਆਂ 'ਚ ਨਾ ਕਰਨ, ਉਹ ਪਿੰਡਾਂ ਵਿੱਚ ਜਾ ਕੇ ਲੜਕੀਆਂ ਦੇ ਵਿੱਚ ਜਾਂ ਉਹਨਾਂ ਦੀ ਕਿਤਾਬਾਂ ਵੰਡ ਕੇ ਉਹਨਾਂ ਦੇ ਚਰਚਾ ਜਾਂ ਉਹਨਾਂ ਦੀ ਪ੍ਰੀਖਿਆਵਾਂ ਕਰਨ, ਤਾਂ ਕਿ ਆਪਾਂ ਸ਼ਹੀਦਾਂ ਬਾਰੇ ਚੰਗੀ ਤਰ੍ਹਾਂ ਜਾਣ ਸਕੀਏ ਤੇ ਉਹਨਾਂ ਦੇ ਕਾਰਜ ਨੂੰ ਪਹਿਚਾਣ ਸਕੀਏ, ਉਹਨਾਂ ਦੇ ਵਿਚਾਰਾਂ ਦੀ ਕਦਰ ਕਰ ਸਕੀਏ। ਤੇ ਇਹੀ ਕਾਰਜ ਹੈ ਜਿਹੜੀਆਂ ਸੰਸਥਾ ਵਾ ਸੰਗਰਾਮੀ ਕਲਾ ਕੇਂਦਰ ਲਗਾਤਾਰ ਲੱਗਿਆ ਹੋਇਆ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਰੇ ਉਹਨਾਂ ਨੇ ਪ੍ਰੀਖਿਆ ਆਯੋਜਿਤ ਕੀਤੀ ਹੈ। ਲਖਵੀਰ ਸਿੰਘ ਰਤਨਪਾਲ ਜੀ ਦੀ ਪੂਰੀ ਟੀਮ ਨੇ ਜਿਹੜੀ ਕਿਤਾਬ ਹੈ ਬੀਬੀ ਗਦਰੀ ਗੁਲਾਬ ਕੌਰ ਬਖਸ਼ੀਵਾਲਾ, ਇਹ ਉਹਨਾਂ ਨੇ ਛਪਾਈ ਹੈ ਤੇ ਉਹਨਾਂ ਦੀ ਪ੍ਰੇਰਨਾ ਸਦਕਾ ਦੀ ਸੰਗਰਾਮੀ ਕਲਾ ਕੇਂਦਰ ਨੇ ਜਿਹੜੀ ਪ੍ਰੀਖਿਆ ਕਰਾਈ ਹੈ ਤੇ ਹੋਰ ਵੀ ਆਉਣ ਵਾਲੇ ਸਮੇਂ 'ਚ ਪ੍ਰੀਖਿਆ ਕਰਾਉਣ ਲਈ ਉਹਨਾਂ ਦਾ ਅਹਿਦ ਹੈ ਤੇ ਉਹਨਾਂ ਨਾਲ ਸਹਿਯੋਗ ਲਗਾਤਾਰ ਸਾਡਾ ਚੱਲਦਾ ਰਹੂਗਾ। ਮੈਂ ਸਾਰੀ ਜਿਹੜੀ ਬਾਬਾ ਫਰੀਦ ਦੀ ਟੀਮ ਹੈ, ਸਾਰਿਆਂ ਦਾ ਧੰਨਵਾਦ ਕਰਦਾ। ਤੇ ਕਾਰਨ ਕੀ ਹੈ ਵੀ ਇਹੀ ਇੱਕ ਉਪਰਾਲਾ ਹੈ ਵੀ ਜਿਹੜਾ ਇੱਕ ਔਰਤ ਦਾ, ਖਾਸ ਤੌਰ ਤੇ ਇੱਕ ਔਰਤ ਦਾ ਇੱਕ ਸਿਲੜ ਕਰਨਾ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ, ਮਤਲਬ ਉਹਦਾ ਆਪਣੇ ਘਰ ਵਾਲੇ ਨੂੰ ਵੀ ਛੱਡਣਾ, ਤੇ ਇਹ ਬਹੁਤ ਵੱਡੇ ਫੈਸਲੇ ਨੇ ਤੇ ਇਹਨਾਂ ਬਾਰੇ ਵਿਚਾਰ ਕਰਨੀ ਚਾਹੀਦੀ ਹੈ ਤੇ ਇਹਨਾਂ ਨੂੰ ਹੋਰ ਲੋਕਾਂ 'ਚ ਇਹਦਾ ਫੈਲਾਅ ਕਰਨਾ ਚਾਹੀਦਾ।